ਰਾਜੂ ਪਾਲ ਦਾ ਵਿਆਹ ਅਜੇ 6 ਦਿਨ ਪਹਿਲਾਂ ਹੋਇਆ ਸੀ। ਉਸ ਦੀ ਪਤਨੀ ਦਾ ਨਾਮ ਆਰਤੀ ਪਾਲ ਸੀ। ਰਾਜੂ ਪਾਲ ਦੀ ਉਮਰ ਲਗਭਗ 44 ਸਾਲ ਸੀ ਤੇ ਆਰਤੀ ਦੀ ਉਮਰ ਲਗਭਗ 26 ਸਾਲ ਸੀ। ਲੋਕ ਰਾਜੂ ਪਾਲ ਨੂੰ ਵਧਾਈਆਂ ਦੇ ਰਹੇ ਸੀ ਕਿ ਤੈਨੂੰ ਬੜੀ ਸੋਹਣੀ ਅਤੇ ਛੋਟੀ ਉਮਰ ਦੀ ਕੁੜੀ ਮਿਲੀ ਹੈ, ਤੂੰ ਬੜਾ ਭਾਗਾਂ ਵਾਲਾ ਗਾ। ਪਰ 6ਵੇਂ ਦਿਨ, ਵਿਆਹ ਤੋਂ 6ਵੇਂ ਦਿਨ ਰਾਤ ਨੂੰ ਤਕਰੀਬਨ 1 ਵਜੇ ਰਾਜੂ ਪਾਲ ਦੀ ਝੋਪੜੀ ਦੇ ਵਿੱਚੋਂ ਚੀਕਾਂ ਦੀ, ਉੱਚੀ ਉੱਚੀ ਰੋਣ ਦੀ ਆਵਾਜ਼ ਆਉਂਦੀ ਹੈ, ਤਾਂ ਕੋਈ 112 ਉੱਤੇ ਪੁਲਿਸ ਨੂੰ ਕਾਲ ਕਰਦਾ ਹੈ। ਪੁਲਿਸ ਮੌਕੇ ਤੇ ਆਉਂਦੀ ਹੈ। ਰਾਜੂ ਪਾਲ ਝੋਪੜੀ ਦੇ ਵਿੱਚ ਨਹੀਂ ਸੀ, ਪਰ ਉਸ ਦੀ ਪਤਨੀ ਖੂਨ ਨਾਲ ਲੱਥਪੱਥ ਹੋਈ ਪਈ ਸੀ। ਇਸ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ ਤੇ ਇਸ ਦੀ ਰਸਤੇ ਦੇ ਵਿੱਚ ਹੀ ਮੌਤ ਹੋ ਜਾਂਦੀ ਹੈ। ਹੁਣ ਸਭ ਦੇ ਅੱਗੇ ਸਵਾਲ ਇਹ ਸੀ ਕਿ ਆਖਰ ਇਸ ਦੀ ਹੱਤਿਆ ਕਿਸ ਨੇ ਕਰ ਦਿੱਤੀ, ਕਿਉਂ ਕਰ ਦਿੱਤੀ? ਤੇ ਫਿਰ ਜਦੋਂ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ। ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਵਾਰਾਣਸੀ, ਇਸ ਦਾ ਥਾਣਾ ਚੋਬੇਪੁਰ ਤੇ ਥਾਣੇ ਦੇ ਅਧੀਨ ਪੈਂਦਾ ਪਿੰਡ ਅਮੋਲੀ, ਇੱਥੋਂ ਦਾ ਰਹਿਣ ਵਾਲਾ ਰਾਜੂ ਪਾਲ, ਜੋ ਕਿ ਕਤਲ ਕੇਸ ਦੇ ਵਿੱਚ 7 ਸਾਲ ਦੀ ਸਜ਼ਾ ਕੱਟ ਕੇ ਆਇਆ ਸੀ, ਕਿਉਂਕਿ ਉਸ ਨੇ ਆਪਣੇ ਭੈਣ ਦੇ ਪ੍ਰੇਮੀ ਨੂੰ ਕਤਲ ਕਰ ਦਿੱਤਾ ਸੀ, ਜਿਸ ਦਾ ਨਾਮ ਗੋਲੂ ਸੀ। 2011 ਦੇ ਵਿੱਚ ਉਹ ਇਹ ਕਾਂਡ ਕਰਦਾ ਤੇ 2019 ਦੇ ਵਿੱਚ ਇਹ ਜੇਲ੍ਹ ਦੇ ਵਿੱਚੋਂ ਬਾਹਰ ਆਉਂਦਾ 7 ਸਾਲ ਦੀ ਸਜ਼ਾ ਕੱਟ ਕੇ। ਹੁਣ ਰਾਜੂ ਪਾਲ ਦੀ ਜੋ ਉਮਰ ਸੀ ਲਗਭਗ 44 ਸਾਲ ਸੀ। ਇਸ ਦਾ ਦੋ ਵਾਰ ਵਿਆਹ ਹੁੰਦਾ ਹੈ। ਪਹਿਲੀ ਪਤਨੀ ਤਾਂ ਇਹ ਸਾਲ ਬਾਅਦ ਛੱਡ ਦਿੰਦਾ ਤੇ ਦੂਜੀ 15 ਦਿਨਾਂ ਬਾਅਦ ਛੱਡ ਦਿੰਦਾ। ਹੁਣ ਵੀ ਇਹ ਵਿਆਹ ਕਰਵਾਉਣਾ ਚਾਹੁੰਦਾ ਸੀ, ਤਾਂ ਇਸ ਦਾ ਵਿਆਹ ਹੁੰਦਾ ਹੈ ਆਰਤੀ ਦੇ ਨਾਲ, ਆਰਤੀ ਪੌਲ ਦੇ ਨਾਲ, ਜੋ ਕਿ ਘਰੋਂ ਗਰੀਬ ਸੀ। ਇਸ ਦੀ ਉਮਰ ਲਗਭਗ 25-26 ਸਾਲ ਸੀ ਤੇ ਰਾਜੂ ਪਾਲ ਦੀ ਉਮਰ ਲਗਭਗ 44 ਸਾਲ ਸੀ, ਕਿਉਂਕਿ ਰਾਜੂ ਪਾਲ ਦੇ ਕੋਲ ਥੋੜੀ ਬਹੁਤ ਜ਼ਮੀਨ ਸੀ। ਇਸ ਕਰਕੇ ਜੋ ਆਰਤੀ ਪਾਲ ਦੇ ਮਾਤਾ ਪਿਤਾ ਸੀ, ਉਹਨਾਂ ਨੇ ਆਪਣੀ ਬੇਟੀ ਦਾ ਵਿਆਹ 44 ਸਾਲਾਂ ਦੇ ਬੰਦੇ ਦੇ ਨਾਲ ਕਰ ਦਿੱਤਾ ਕਿ ਚਲੋ ਕੋਈ ਗੱਲ ਨਹੀਂ, ਸਾਡੀ ਬੇਟੀ ਖੁਸ਼ ਰਹੇਗੀ। 9 ਮਈ 2025 ਨੂੰ ਰਾਜੂ ਪੌਲ ਦਾ ਵਿਆਹ ਆਰਤੀ ਪਾਲ ਦੇ ਨਾਲ ਇੱਕ ਮੰਦਰ ਦੇ ਵਿੱਚ ਹੁੰਦਾ ਹੈ। ਹੁਣ ਸੁਹਾਗ ਰਾਤ ਵਾਲੀ ਰਾਤ ਤੋਂ ਹੀ ਰਾਜੂ ਪੌਲ ਦਾ ਆਪਣੀ ਪਤਨੀ ਆਰਤੀ ਪਾਲ ਦੇ ਨਾਲ ਝਗੜਾ ਚੱਲ ਪੈਂਦਾ ਹੈ। 6 ਦਿਨ ਲੰਘ ਜਾਂਦੇ ਆ, 15 ਮਈ 2025 ਆ ਜਾਂਦਾ ਹੈ। 15 ਮਈ 2025 ਦੀ ਰਾਤ ਤਕਰੀਬਨ 1 ਵਜੇ ਰਾਜੂ ਪਾਲ ਦੀ ਝੋਪੜੀ ਦੇ ਵਿੱਚੋਂ ਰੋਣ ਦੀਆਂ, ਚੀਕਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ।
ਇਹ ਆਵਾਜ਼ਾਂ ਸੁਣ ਕੇ ਲੋਕਾਂ ਦਾ ਵੀ ਇੱਥੇ ਇਕੱਠ ਹੋ ਜਾਂਦਾ ਤੇ ਲੋਕ ਪੁਲਿਸ ਨੂੰ ਵੀ ਕਾਲ ਕਰਦੇ ਆ। 112 ਉੱਤੇ ਕਾਲ ਕੀਤੀ ਜਾਂਦੀ ਹੈ ਤਾਂ ਪੁਲਿਸ ਮੌਕੇ ਤੇ ਆਉਂਦੀ ਹੈ। ਮੌਕੇ ਤੇ ਆ ਕੇ ਪੁਲਿਸ ਦੇਖਦੀ ਹੈ ਕਿ ਆਰਤੀ ਪਾਲ ਖੂਨ ਨਾਲ ਲੱਥਪੱਥ ਪਈ ਸੀ। ਇਸ ਨੂੰ ਚੱਕਿਆ ਜਾਂਦਾ ਤੇ ਹਸਪਤਾਲ ਪਹੁੰਚਾਇਆ ਜਾਂਦਾ, ਪਰ ਰਸਤੇ ਦੇ ਵਿੱਚ ਹੀ ਇਸ ਦੀ ਮੌਤ ਹੋ ਜਾਂਦੀ ਹੈ। ਰਾਜੂ ਇਹ ਝੋਪੜੀ ਦੇ ਵਿੱਚ ਨਹੀਂ ਸੀ। ਤਾਂ ਹੁਣ ਜਦੋਂ ਪੁਲਿਸ ਨੇ ਪੁੱਛਿਆ ਕਿ ਕੀ ਗੱਲ ਹੋਈ, ਤਾਂ ਬਹਾਨੇ ਬਣਾਏ ਗਏ ਕਿ ਇੱਥੇ ਤਾਂ ਕੋਈ ਚੋਰ ਆ ਗਏ, ਉਹਨਾਂ ਨੇ ਇਸ ਉੱਪਰ ਹਮਲਾ ਕਰ ਦਿੱਤਾ, ਜਾਣੀ ਐਦਾਂ ਦੀਆਂ ਕਈ ਗੱਲਾਂ ਕੀਤੀਆਂ ਗਈਆਂ। ਪਰ ਪੁਲਿਸ ਨੂੰ ਸ਼ੱਕ ਸੀ ਕਿ ਇਹ ਜੋ ਕੰਮ ਕੀਤਾ ਇਹ ਇਸ ਦੇ ਪਤੀ ਨੇ ਕੀਤਾ, ਕਿਉਂਕਿ ਉਹ ਸ਼ਰਾਬ ਪੀਣ ਦਾ ਆਦੀ ਵੀ ਸੀ ਤੇ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਵੀ ਸੀ, ਉਸਨੇ ਕਤਲ ਵੀ ਕੀਤੇ ਸੀ। ਹੁਣ ਪੁਲਿਸ ਰਾਜੂ ਪਾਲ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ। ਬੱਸ ਸਟੈਂਡ ਦੇ ਕੋਲੋਂ ਇਸ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ ਤੇ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਪਹਿਲਾਂ ਤਾਂ ਰਾਜੂ ਪਾਲ ਇੱਧਰ ਉੱਧਰ ਦੇ ਬਹਾਨੇ ਬਣਾਉਂਦਾ ਕਿ ਮੈਨੂੰ ਨਹੀਂ ਪਤਾ, ਇਹ ਤਾਂ ਚੋਰਾਂ ਨੇ ਕੀਤਾ। ਪਰ ਜਦੋਂ ਪੁਲਿਸ ਸਖਤੀ ਤੇ ਆਉਂਦੀ ਹੈ ਤਾਂ ਫਿਰ ਰਾਜੂ ਪਾਲ ਜੋ ਕਹਾਣੀ ਦੱਸਦਾ ਉਹ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ। ਰਾਜੂ ਪਾਲ ਦੱਸਦਾ ਕਿ 9 ਮਈ 2025 ਨੂੰ ਮੇਰਾ ਆਰਤੀ ਦੇ ਨਾਲ ਵਿਆਹ ਹੋਇਆ। ਆਰਤੀ 26 ਸਾਲਾਂ ਦੀ ਸੀ ਤੇ ਮੈਂ 44 ਸਾਲਾਂ ਦਾ ਸੀ। ਜਦੋਂ ਮੈਂ ਇਸ ਨਾਲ ਸੁਹਾਗਰਾਤ ਮਨਾਈ ਤਾਂ ਇਹ ਵਰਜਨ ਨਹੀਂ ਸੀ, ਇਸ ਦੇ ਖੂਨ ਨਹੀਂ ਨਿਕਲਿਆ। ਤਾਂ ਮੈਨੂੰ ਇਸ ਤੇ ਸ਼ੱਕ ਹੋਇਆ ਕਿ ਇਸ ਕੁੜੀ ਦੇ ਪਹਿਲਾਂ ਵੀ ਕਿਸੇ ਨਾਲ ਸੰਬੰਧ ਰਹੇ ਨੇ, ਕਿਉਂਕਿ ਜਦੋਂ ਮੈਂ ਇਸ ਨਾਲ ਸੰਬੰਧ ਬਣਾਏ ਤਾਂ ਇਦਾਂ ਨਹੀਂ ਲੱਗ ਰਿਹਾ ਸੀ ਕਿ ਇਹ ਕੋਈ ਕੁੜੀ ਹੈ, ਐਦਾਂ ਲੱਗ ਰਿਹਾ ਸੀ ਜਿਵੇਂ ਇਸ ਨੇ ਪਹਿਲਾਂ ਬਹੁਤ ਲੋਕਾਂ ਦੇ ਨਾਲ ਸੰਬੰਧ ਬਣਾਏ ਹੋਣ। ਲੋਕ ਮੈਨੂੰ ਵਧਾਈਆਂ ਦੇ ਰਹੇ ਸੀ ਕਿ ਤੇਰਾ ਛੋਟੀ ਉਮਰ ਦੀ ਕੁੜੀ ਦੇ ਨਾਲ ਵਿਆਹ ਹੋਇਆਗਾ, ਪਰ ਮੈਨੂੰ ਲੱਗ ਰਿਹਾ ਸੀ ਕਿ ਇਹ ਜੋ ਕੁੜੀ ਹੈ ਇਸ ਨੇ ਪਹਿਲਾਂ ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਨਾਲ ਸੰਬੰਧ ਬਣਾਇਆ। ਜਦੋਂ ਮੈਂ ਇਸ ਨਾਲ ਸੁਹਾਗਰਾਤ ਨੂੰ ਸੰਬੰਧ ਬਣਾਇਆ ਤੇ ਉਸ ਤੋਂ ਬਾਅਦ ਮੈਂ ਇਸ ਨੂੰ ਪੁੱਛਿਆ ਕਿ ਤੂੰ ਪਹਿਲਾਂ ਕਿਸ ਨਾਲ ਸੰਬੰਧ ਬਣਾਇਆ, ਤੇਰੇ ਕਿਸ ਨਾਲ ਸੰਬੰਧ ਰਹੇ ਨੇ, ਤਾਂ ਇਹ ਮੇਰੇ ਨਾਲ ਲੜਨ ਲੱਗੀ, ਮੇਰੇ ਨਾਲ ਝਗੜਾ ਕਰਨ ਲੱਗੀ। ਮੈਂ ਇਸ ਤੋਂ ਬਾਰ-ਬਾਰ ਪੁੱਛਦਾ ਰਿਹਾ, ਪਰ ਫਿਰ ਵੀ ਇਸ ਨੇ ਮੇਰੇ ਨਾਲ ਝਗੜਾ ਕੀਤਾ ਤੇ ਮੈਨੂੰ ਕਿਹਾ ਕਿ ਤੂੰ ਮੇਰੇ ਉੱਤੇ ਇਲਜ਼ਾਮ ਲਗਾ ਰਿਹਾ, ਐਦਾਂ ਦੀ ਕੋਈ ਵੀ ਗੱਲ ਨਹੀਂ। ਪਰ ਰਾਜੂ ਨੂੰ ਲੱਗ ਰਿਹਾ ਸੀ ਕਿ ਉਸ ਦੀ ਪਤਨੀ ਕਰੈਕਟਰਲੈਸ ਹੈ, ਇਸ ਨੇ ਪਹਿਲਾਂ ਕਈ ਲੋਕਾਂ ਦੇ ਨਾਲ ਸੰਬੰਧ ਬਣਾਏ ਲੱਗਦੇ ਨੇ। ਹੁਣ ਇਹਨਾਂ ਦੀ ਕਹਿਸ ਕਹਿ ਚੱਲਦੀ ਰਹਿੰਦੀ ਹੈ। ਰਾਜੂ ਸ਼ਰਾਬ ਦੇ ਨਾਲ ਰੱਜਿਆ ਰਹਿੰਦਾ ਸੀ ਕਿਉਂਕਿ ਉਸ ਦੇ ਅੰਦਰ ਇਹ ਗੱਲ ਚੱਲ ਰਹੀ ਸੀ ਕਿ ਉਸ ਦੀ ਪਤਨੀ ਕਰੈਕਟਰਲੈਸ ਹੈ, ਉਸ ਦਾ ਵਿਆਹ ਗਲਤ ਹੋ ਗਿਆ। ਉਸ ਦੇ ਮਾਤਾ-ਪਿਤਾ ਨੇ, ਜਾਣੀ ਆਰਤੀ ਦੇ ਮਾਤਾ-ਪਿਤਾ ਨੇ ਇਸ ਕਰਕੇ ਹੀ ਇਸ ਦਾ ਵਿਆਹ ਮੇਰੇ ਨਾਲ ਕੀਤਾ ਕਿਉਂਕਿ ਇਹ ਕਰੈਕਟਰ ਦੀ ਸਹੀ ਨਹੀਂ ਹੋਵੇਗੀ। ਇਸ ਕਰਕੇ ਹੀ ਇਹਨਾਂ ਨੂੰ ਲੱਗਿਆ ਕਿ 44 ਸਾਲਾਂ ਦੇ ਬੰਦੇ ਦੇ ਨਾਲ ਇਸ ਦਾ ਵਿਆਹ ਕਰ ਦਿੱਤਾ ਜਾਵੇ। ਕਈ ਗੱਲਾਂ ਰਾਜੂ ਦੇ ਦਿਮਾਗ ਦੇ ਵਿੱਚ ਚੱਲਦੀਆਂ ਸੀ। ਹੁਣ ਇਹ ਸ਼ਰਾਬ ਪੀਂਦਾ ਤੇ ਰੋਜ਼ਾਨਾ ਹੀ ਇਸ ਦੇ ਦਿਮਾਗ ਦੇ ਵਿੱਚ ਇਹ ਜੋ ਭਾਂਬੜ ਚੱਲਦਾ ਰਹਿੰਦਾ।
ਪਰ ਲੋਕ ਇਸ ਨੂੰ ਕਹਿ ਰਹੇ ਸੀ ਕਿ ਤੂੰ ਬੜਾ ਖੁਸ਼ਕਿਸਮਤ ਆ ਜਿਸ ਨੂੰ ਇੰਨੀ ਛੋਟੀ ਉਮਰ ਦੀ ਕੁੜੀ ਮਿਲ ਗਈ, ਪਰ ਰਾਜੂ ਦੇ ਅੰਦਰ ਤਾਂ ਕੁਝ ਹੋਰ ਚੱਲ ਰਿਹਾ ਸੀ। 15 ਮਈ 2025 ਦੀ ਰਾਤ ਨੂੰ ਰਾਜੂ ਸ਼ਰਾਬ ਪੀ ਕੇ ਆਰਤੀ ਦੇ ਕੋਲ ਆਉਂਦਾ ਹੈ ਤੇ ਇਸ ਨਾਲ ਸੰਬੰਧ ਬਣਾਉਣੇ ਚਾਹੁੰਦਾ ਹੈ, ਪਰ ਆਰਤੀ ਇਸ ਨੂੰ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਸੰਬੰਧ ਨਹੀਂ ਬਣਾਉਣੇ, ਮੈਂ ਤਾਂ ਪਤਾ ਨਹੀਂ ਕਿੰਨੇ ਕੁ ਲੋਕਾਂ ਨਾਲ ਸੰਬੰਧ ਬਣਾਏ ਨੇ, ਮੈਂ ਹੁਣ ਤੇਰੇ ਨਾਲ ਬਿਲਕੁਲ ਵੀ ਸੰਬੰਧ ਨਹੀਂ ਬਣਾਵਾਂਗੀ। ਇਹ ਗੱਲ ਜਦੋਂ ਰਾਜੂ ਸੁਣਦਾ ਤਾਂ ਰਾਜੂ ਨੂੰ ਹੋਰ ਗੁੱਸਾ ਆ ਜਾਂਦਾ ਹੈ ਤੇ ਉਹ ਡੰਡਾ ਚੱਕ ਕੇ ਇਸ ਦੇ ਸਿਰ ਉੱਪਰ ਡੰਡੇ ਨਾਲ ਵਾਰ ਕਰਦਾ ਹੈ ਤੇ ਕਈ ਵਾਰ ਇਸ ਉੱਪਰ ਕੀਤੇ ਜਾਂਦੇ ਨੇ। ਆਰਤੀ ਚੀਕਾਂ ਮਾਰਦੀ ਹੈ, ਰੌਲਾ ਪਾਉਂਦੀ ਹੈ ਤੇ ਖੂਨ ਨਾਲ ਲੱਥਪੱਥ ਹੋ ਜਾਂਦੀ ਹੈ। ਰਾਜੂ ਇਸ ਨੂੰ ਇੱਥੇ ਇਦਾਂ ਹੀ ਛੱਡ ਕੇ ਭੱਜ ਜਾਂਦਾ ਹੈ ਕਿ ਰਾਜੂ ਨੂੰ ਲੱਗਦਾ ਹੈ ਕਿ ਮੈਂ ਇਹ ਕਹਿ ਦੇਵਾਂਗਾ ਕਿ ਕੋਈ ਚੋਰ ਆਏ ਸੀ, ਉਹ ਇਸ ਨੂੰ ਮਾਰ ਗਏ। ਜਦੋਂ ਰਾਜੂ ਭੱਜ ਜਾਂਦਾ ਤਾਂ ਲੋਕ 112 ਉੱਤੇ ਕਾਲ ਕਰਦੇ ਆ, ਪੁਲਿਸ ਮੌਕੇ ਤੇ ਆਉਂਦੀ ਹੈ, ਪੁਲਿਸ ਆਰਤੀ ਨੂੰ ਚੱਕ ਕੇ ਹਸਪਤਾਲ ਲੈ ਜਾਂਦੀ ਹੈ, ਪਰ ਉਸ ਦੀ ਮੌਤ ਹੋ ਜਾਂਦੀ ਤੇ ਪੁਲਿਸ ਨੇ ਹੁਣ ਰਾਜੂ ਉੱਪਰ ਕੇਸ ਦਰਜ ਕਰ ਲਿਆ, ਇਸ ਨੂੰ ਜੇਲ੍ਹ ਭੇਜ ਦਿੱਤਾ। ਜੋ ਆਰਤੀ ਦੇ ਮਾਤਾ-ਪਿਤਾ, ਉਹਨਾਂ ਨੂੰ ਲੱਗ ਰਿਹਾ ਕਿ ਉਹ ਹੀ ਆਪਣੀ ਬੇਟੀ ਦੀ ਮੌਤ ਦੇ ਜ਼ਿੰਮੇਵਾਰ ਨੇ, ਕਿਉਂਕਿ ਉਹਨਾਂ ਨੇ ਇਹ ਗਲਤੀ ਕਿਉਂ ਕੀਤੀ, ਉਹਨਾਂ ਨੇ ਇੱਕ ਕ੍ਰਿਮੀਨਲ ਬੰਦੇ ਦੇ ਨਾਲ ਇਸ ਦਾ ਵਿਆਹ ਕਿਉਂ ਕੀਤਾ, ਕਿਉਂ ਉਹਨਾਂ ਨੇ ਇਹ ਨਹੀਂ ਦੇਖਿਆ ਕਿ ਇਸ ਦੀਆਂ ਤਾਂ ਪਹਿਲਾਂ ਵੀ ਦੋ ਮੈਰਿਜਾਂ ਹੋਈਆਂ ਹੋਈਆਂ ਤੇ ਇਹ ਸਾਡੀ ਬੇਟੀ ਨੂੰ ਕਿਵੇਂ ਸਾਂਭੇਗਾ, ਇਹ ਸਾਡੀ ਬੇਟੀ ਨੂੰ ਕਿਵੇਂ ਚੰਗੇ ਢੰਗ ਨਾਲ ਰੱਖੇਗਾ। ਤੇ ਮਾਤਾ ਪਿਤਾ ਦੇ ਹੱਥ ਹੁਣ ਕੁਝ ਵੀ ਨਹੀਂ, ਮਾਤਾ ਪਿਤਾ ਸਿਰਫ ਅਫਸੋਸ ਕਰਨ ਜੋਗੇ ਨੇ ਕਿ ਉਹਨਾਂ ਤੋਂ ਬਹੁਤ ਵੱਡੀ ਗਲਤੀ ਹੋ ਗਈ ਕਿ ਆਪਣੀ 25-26 ਸਾਲ ਦੀ ਬੇਟੀ ਦਾ ਵਿਆਹ ਉਹਨਾਂ ਨੇ ਇੱਕ 44 ਸਾਲ ਦੇ ਬੰਦੇ ਦੇ ਨਾਲ ਕਰ ਦਿੱਤਾ ਤੇ ਉਸ ਨਾਲ ਕਰ ਦਿੱਤਾ ਜੋ ਸ਼ਰਾਬੀ ਵੀ ਸੀ ਤੇ ਕ੍ਰਿਮੀਨਲ ਵੀ ਸੀ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅੱਗੇ ਕੀ ਨਿਕਲ ਕੇ ਆਉਂਦਾ ਹੈ। ਜਦੋਂ ਅਦਾਲਤ ਵਿੱਚ ਇਹ ਕੇਸ ਚੱਲੇਗਾ ਤਾਂ ਅਦਾਲਤ ਵੱਲੋਂ ਰਾਜੂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਬੰਦੇ ਨੂੰ ਆਪਣੀ ਘਰਵਾਲੀ ਤੇ ਸ਼ੱਕ ਹੁੰਦਾ ਤੇ ਉਹ ਸ਼ੱਕ ਇੰਨਾ ਜ਼ਿਆਦਾ ਉਸ ਦੇ ਅੰਦਰ ਘਰ ਕਰ ਜਾਂਦਾ ਹੈ ਕਿ ਉਹ ਆਪਣੀ ਘਰਵਾਲੀ ਦਾ ਹੀ ਕਤਲ ਕਰ ਦਿੰਦਾ ਹੈ। ਉਸ ਨੇ ਆਪਣੀ ਘਰਵਾਲੀ ਦੀ ਤਾਂ ਹੱਤਿਆ ਕਰ ਹੀ ਦਿੱਤੀ, ਪਰ ਇਹ ਬੰਦਾ ਵੀ ਹੁਣ ਨਹੀਂ ਬਚੇਗਾ, ਕਿਉਂਕਿ ਇਸ ਨੇ ਪਹਿਲਾਂ ਵੀ ਇੱਕ ਕਤਲ ਕੀਤਾ ਤੇ ਇਸ ਨੇ ਦੂਸਰਾ ਕਤਲ ਕਰ ਦਿੱਤਾ ਤੇ ਇਸ ਦੀ ਲੱਗਦਾ ਸਾਰੀ ਜ਼ਿੰਦਗੀ ਹੁਣ ਇਸ ਤੋਂ ਬਾਅਦ ਜੇਲ੍ਹ ਦੇ ਵਿੱਚ ਹੀ ਕੱਟੇਗੀ। ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।